ਜੀ, ਇਹ ਤਾਂ ਉਹਨਾਂ ਦੇ ਹੱਥ 'ਚ ਰਾੜਾਂ ਸੀ, ਕੁਛ ਉਹਨਾਂ ਦੇ ਹੱਥ ਦੇ ਵਿੱਚ ਡੰਡੇ ਸੀ, ਜੋ ਕਿ ਉਹ ਉਹਨਾਂ ਨੇ ਮੈਨੂੰ ਬੁਲਾ ਕੇ ਕੋਲ ਗੱਲ ਕਰਨ ਦੇ ਵਾਸਤੇ ਬੁਲਾਇਆ ਸੀ। ਇਸ ਰੀਜਨ ਦੇ ਨਾਲ ਬੁਲਾ ਕੇ ਫਿਰ ਉਹਨਾਂ ਮੈਨੂੰ ਫੜ ਲਿਆ ਔਰ ਮਾਰਿਆ ਫੜ ਕੇ। ਸੱਤ ਅੱਠ ਜਣੇ ਟੋਟਲ ਜਣੇ, ਬੱਚੇ ਨਾਲ ਉਹਨਾਂ ਦੀ ਵਾਈਫ, ਚਾਰ ਪੰਜ ਜਣੇ ਬੰਦੇ ਸੀ ਜਿਨ੍ਹਾਂ ਨੇ ਮੈਨੂੰ ਫੜ ਲਿਆ ਔਰ ਘੇਰ ਕੇ ਮੈਨੂੰ ਮਾਰਿਆ। ਕਹਿਣ ਦਾ ਮਤਲਬ ਗੱਲ ਨਹੀਂ ਸੁਣੀ। ਮੈਂ ਕਹਿੰਦਾ ਰਿਹਾ, ਮੇਰੀ ਗੱਲ ਸੁਣੋ ਤੁਸੀਂ, ਜੇ ਕੋਈ ਗੱਲ ਹੈ ਤਾਂ ਮੈਂ ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ, ਪਰ ਉਹ ਬਜਾਏ ਗੱਲ ਸੁਣਦੇ ਉਹਨਾਂ ਨੇ ਕੁੱਟਦੇ ਰਹੇ, ਮਾਰਦੇ ਰਹੇ ਮੈਨੂੰ।
ਮਾਮਲਾ ਇੰਝ ਹੈ ਕਿ ਜਦੋਂ ਬੱਚੇ ਇੱਥੇ ਆਪਣਾ ਅਸੀਂ ਬੈਡਮਿੰਟਨ ਅਲੱਗ ਤੋਂ ਬਣਾਇਆ ਹੋਇਆ ਹਨਾ, ਤੇ ਬੱਚੇ ਇੱਥੇ ਕ੍ਰਿਕਟ ਖੇਡਦੇ ਨੇ, ਤੇ ਬੱਚੇ ਕ੍ਰਿਕਟ ਜਦੋਂ ਖੇਡਦੇ ਨੇ ਤਾਂ ਉਹਨਾਂ ਦੇ ਬੱਚੇ ਗਾਲਾਂ ਗੂਲਾਂ ਕੱਢਦੇ ਨੇ ਹਨਾ, ਤੇ ਉਹਨਾਂ ਦੇ ਬੱਚੇ ਗਾਲਾਂ ਕੱਢਣ ਤੋਂ ਬਜਾਏ ਅਸੀਂ ਆਪਣੇ ਬੱਚੇ ਦਾ ਮਤਲਬ ਨਹੀਂ ਚਾਹੁੰਦੇ ਵੀ ਉਹ ਇਹੋ ਜਿਹੇ ਬੱਚਿਆਂ ਨਾਲ ਖੇਡਿਆ ਜਾਵੇ ਹਨਾ।
ਹੂੰ। ਠੀਕ ਹੈ। ਹੂੰ। ਹੂੰ। ਠੀਕ।
ਇਹ ਚੀਜ਼ ਤੋਂ ਗੁੱਸਾ ਕਰਕੇ ਉਹਨਾਂ ਨੇ ਯਾਨੀ ਕਿ ਬੰਦੇ ਬੁਲਾ ਕੇ ਬਾਹਰੋਂ, ਤੇ ਕੁਝ ਉਹਨਾਂ ਦੇ ਫੈਮਿਲੀ ਮੈਂਬਰ, ਕੁਝ ਬਾਹਰੋਂ ਬੁਲਾ ਕੇ ਤੇ ਘਰ ਦੇ ਵਿੱਚ ਵੜ ਕੇ ਤੋੜ ਭੰਨ ਕਰੀ ਹੈ, ਤੇ ਨਾਲੇ ਮੇਰੇ ਭਰਾ ਨੂੰ ਯਾਨੀ ਕਿ ਰੋੜਾਂ ਦੇ ਨਾਲ ਮਾਰਿਆ ਗਿਆ ਤੇ ਚੰਗੀ ਤਰ੍ਹਾਂ ਦੀ ਕੁੱਟਮਾਰ ਭੰਨੀ ਗਈ ਤੇ ਉਹਦਾ ਜਬਾੜਾ ਤਿੰਨ ਜਗ੍ਹਾ ਟੁੱਟ ਗਿਆ। ਤੇ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਕੋਈ ਵੀ ਹੈਲਪ ਨਹੀਂ ਕਰ ਰਿਹਾ ਜੀ ਸਾਡੀ, ਨਾ ਕੋਈ ਸੁਣਵਾਈ ਕਰ ਰਿਹਾ।
ਕਿੰਨੇ ਕੁ ਬੰਦੇ ਸੀ ਭਾਈ ਟੋਟਲ? ਭਾਈ, ਜਿਹੜੀ ਸੱਟਾਂ ਲੱਗੀਆਂ, ਜਿਹੜੀ ਐਕਸਰੇ 'ਚ ਰਿਪੋਰਟ ਆ ਰਹੀ ਹੈ, ਦਿਖਾਇਆ ਜਾ ਰਿਹਾ ਜੋੜਾ ਕਾਫੀ ਟੁੱਟਿਆ ਹੋਇਆ, ਉਹ ਤੁਹਾਡੇ ਨਾਲ ਹੋਇਆ ਸਾਰਾ ਹਾਦਸਾ?
ਜੀ, ਸਾਡੇ ਨਾਲ ਹੋਇਆ ਜੀ।
ਕਿਵੇਂ ਹੋਇਆ, ਕੀ ਕੁਛ ਮਾਰਿਆ ਉਹਨਾਂ ਨੇ ਇਦਾਂ ਦਾ?
ਸਰ ਜੀ, ਇਹ ਤਾਂ ਉਹਨਾਂ ਦੇ ਹੱਥ 'ਚ ਰਾੜਾਂ ਸੀ, ਕੁਛ ਉਹਨਾਂ ਦੇ ਹੱਥ ਦੇ ਵਿੱਚ ਡੰਡੇ ਸੀ, ਜੋ ਕਿ ਉਹ ਉਹਨਾਂ ਨੇ ਮੈਨੂੰ ਬੁਲਾ ਕੇ ਕੋਲ ਗੱਲ ਕਰਨ ਦੇ ਵਾਸਤੇ ਬੁਲਾਇਆ ਸੀ। ਇਸ ਰੀਜਨ ਦੇ ਨਾਲ ਬੁਲਾ ਕੇ ਫਿਰ ਉਹਨਾਂ ਮੈਨੂੰ ਫੜ ਲਿਆ ਔਰ ਮਾਰਿਆ ਫੜ ਕੇ। ਸੱਤ ਅੱਠ ਜਣੇ ਟੋਟਲ ਜਣੇ, ਬੱਚੇ ਨਾਲ ਉਹਨਾਂ ਦੀ ਵਾਈਫ, ਚਾਰ ਪੰਜ ਜਣੇ ਬੰਦੇ ਸੀ ਜਿਨ੍ਹਾਂ ਨੇ ਮੈਨੂੰ ਫੜ ਲਿਆ ਔਰ ਘੇਰ ਕੇ ਮੈਨੂੰ ਮਾਰਿਆ। ਕਹਿਣ ਦਾ ਮਤਲਬ ਗੱਲ ਨਹੀਂ ਸੁਣੀ। ਮੈਂ ਕਹਿੰਦਾ ਰਿਹਾ, ਮੇਰੀ ਗੱਲ ਸੁਣੋ ਤੁਸੀਂ, ਜੇ ਕੋਈ ਗੱਲ ਹੈ ਤਾਂ ਮੈਂ ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ, ਪਰ ਉਹ ਬਜਾਏ ਗੱਲ ਸੁਣਦੇ ਉਹਨਾਂ ਨੇ ਕੁੱਟਦੇ ਰਹੇ, ਮਾਰਦੇ ਰਹੇ ਮੈਨੂੰ।
ਹੂੰ।
ਹਾਂਜੀ। ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਭਾਈ, ਸਾਰਾ ਮਾਮਲਾ ਦੱਸੋ, ਉਦੋਂ ਆਖਿਰ ਹੋਇਆ ਕੀ ਸੀਗਾ, ਕਿਵੇਂ ਹੋਇਆ ਸੀ?
ਮਾਮਲਾ ਇੰਝ ਹੈ ਕਿ ਜਦੋਂ ਬੱਚੇ ਇੱਥੇ ਆਪਣਾ ਅਸੀਂ ਬੈਡਮਿੰਟਨ ਅਲੱਗ ਤੋਂ ਬਣਾਇਆ ਹੋਇਆ ਹਨਾ, ਤੇ ਬੱਚੇ ਇੱਥੇ ਕ੍ਰਿਕਟ ਖੇਡਦੇ ਨੇ, ਤੇ ਬੱਚੇ ਕ੍ਰਿਕਟ ਜਦੋਂ ਖੇਡਦੇ ਨੇ ਤਾਂ ਉਹਨਾਂ ਦੇ ਬੱਚੇ ਗਾਲਾਂ ਗੂਲਾਂ ਕੱਢਦੇ ਨੇ ਹਨਾ, ਤੇ ਉਹਨਾਂ ਦੇ ਬੱਚੇ ਗਾਲਾਂ ਕੱਢਣ ਤੋਂ ਬਜਾਏ ਅਸੀਂ ਆਪਣੇ ਬੱਚੇ ਦਾ ਮਤਲਬ ਨਹੀਂ ਚਾਹੁੰਦੇ ਵੀ ਉਹ ਇਹੋ ਜਿਹੇ ਬੱਚਿਆਂ ਨਾਲ ਖੇਡਿਆ ਜਾਵੇ, ਹਨਾ।
ਹੂੰ। ਠੀਕ ਹੈ।
ਆਪਣੇ ਬੱਚੇ ਯਾਨੀ ਕਿ ਜਦੋਂ ਉਹਨਾਂ ਨੂੰ ਕਿਹਾ ਵੀ ਜਦੋਂ ਉਹਨਾਂ ਦਾ ਬੱਚਾ ਆਏਗਾ ਤੇ ਸਾਡੇ ਬੱਚੇ ਨੂੰ ਵਾਪਸ ਭੇਜ ਦੇ ਘਰ, ਅਸੀਂ ਉਹਨਾਂ ਨਾਲ ਬੱਚਾ ਆਪਣਾ ਨਹੀਂ ਖਿਡਾਉਣਾ ਹੈਗਾ।
ਠੀਕ ਹੈ।
ਇਹ ਚੀਜ਼ ਤੋਂ ਗੁੱਸਾ ਕਰਕੇ ਉਹਨਾਂ ਨੇ ਯਾਨੀ ਕਿ ਬੰਦੇ ਬੁਲਾ ਕੇ ਬਾਹਰੋਂ ਤੇ ਕੁਝ ਉਹਨਾਂ ਦੇ ਫੈਮਿਲੀ ਮੈਂਬਰ, ਕੁਝ ਬਾਹਰੋਂ ਬੁਲਾ ਕੇ ਤੇ ਘਰ ਦੇ ਵਿੱਚ ਵੜ ਕੇ ਤੋੜ ਭੰਨ ਕਰੀ ਹੈ ਤੇ ਨਾਲੇ ਮੇਰੇ ਭਰਾ ਨੂੰ ਯਾਨੀ ਕਿ ਰੋੜਾਂ ਦੇ ਨਾਲ ਮਾਰਿਆ ਗਿਆ ਤੇ ਚੰਗੀ ਤਰ੍ਹਾਂ ਦੀ ਕੁੱਟਮਾਰ ਭੰਨੀ ਗਈ ਤੇ ਉਹਦਾ ਜਬਾੜਾ ਤਿੰਨ ਜਗ੍ਹਾ ਟੁੱਟ ਗਿਆ। ਤੇ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਕੋਈ ਵੀ ਹੈਲਪ ਨਹੀਂ ਕਰ ਰਿਹਾ ਜੀ ਸਾਡੀ, ਨਾ ਕੋਈ ਸੁਣਵਾਈ ਕਰ ਰਿਹਾ।
ਕਿੰਨੇ ਕੁ ਬੰਦੇ ਸੀ ਭਾਜੀ ਟੋਟਲ ਉਸ ਟਾਈਮ ਉਹ?
ਹਾਂਜੀ, ਪੰਜ ਬੰਦੇ ਸੀ, ਨਾਲ ਉਹਨਾਂ ਦੀ ਮਿਸਿਜ ਹੋ ਗਈ, ਨਾਲ ਉਹਨਾਂ ਦੀ ਲੜਕੀ ਹੋ ਗਈ ਜੀ, ਇਹ ਸਾਰੇ ਜਣੇ ਸੀ ਭਾਜੀ।
ਕਿੰਨੇ ਕੁ? ਹੂੰ ਕੁਝ ਬਾਹਰੋਂ ਵੀ ਬੰਦੇ ਬੁਲਾਏ ਗਏ ਸੀ ਕਿ ਫੈਮਿਲੀ ਮੈਂਬਰ ਹੀ ਸਾਰੇ?
ਨਹੀਂ ਭਾਜੀ, ਬਾਹਰੋਂ ਬੰਦੇ ਬੁਲਾਏ ਗਏ ਉਹਨਾਂ ਨੇ।
ਹੂੰ ਉਸ ਤੋਂ ਬਾਅਦ ਤੋੜ ਭੰਨ ਹੋਈ ਹੈ?
ਨਹੀਂ, ਤੋੜ ਭੰਨ ਯਾਨੀ ਕਿ ਪਹਿਲਾਂ ਤਿੰਨ ਬੰਦੇ ਸੀ ਭਾਜੀ, ਪਹਿਲਾਂ ਤਿੰਨ ਭਾ ਸੀ, ਜਦੋਂ ਮਾਰਨ ਦੇ ਜਦੋਂ ਮਾਰਿਆ ਇਹਨਾਂ ਨੂੰ ਉਦੋਂ ਹੋਰ ਬੰਦੇ ਆ ਗਏ ਸੀ, ਉਦੋਂ ਪੰਜ ਬੰਦੇ ਸੀ ਜੀ।
ਜਿਹੜੇ ਉਹ ਅ, ਕਿਸੇ ਬੰਦੇ ਦੀ ਮਤਲਬ ਕੇਸ ਫੜ ਕੇ ਵੀ ਖਿੱਚਿਆ ਜਾ ਰਿਹਾ, ਉਹ ਉਹ ਕੌਣ ਬੰਦਾ ਸੀ? ਉਹ ਇਹ ਇਹਨਾਂ ਦੇ ਬੰਦੇ ਸੀ ਜਿਹੜੇ ਕਰ ਰਹੇ ਸੀ?
ਹਾਂਜੀ, ਇਹਨਾਂ ਦੇ ਬੰਦੇ ਸੀ ਜਿਹੜੇ ਬੁਲਾਏ ਸੀ ਨਾ ਭਾਜੀ ਇਹਨਾਂ ਨੇ, ਮਤਲਬ ਵੀ ਜਿਹੜੇ ਕੇਸ ਫੜ ਕੇ ਖ- ਖਿੱਚ ਰਹੇ, ਧਰੂ ਰਹੇ, ਸਿਰ ਵਿੱਚ ਗੰਡਾਸੀ ਮਾਰੀ ਹੈ, ਸਿਰ 'ਚ ਪੰਦਰਾਂ ਸੋਲਾਂ ਟਾਂਕੇ ਲੱਗੇ ਨੇ, ਦੋ ਜਗ੍ਹਾ ਟਾਂਕੇ ਲੱਗੇ ਨੇ ਭਾਜੀ।
ਯਾਨੀ ਪੂਰੀ ਗੁੰਡਾਗਰਦੀ ਕੀਤੀ ਗਈ ਹਥਿਆਰਾਂ ਨਾਲ।
ਤੇ ਪੂਰੀ ਗੁੰਡਾਗਰਦੀ ਕੀਤੀ ਹੈ। ਨਸ਼ੇੜੀ ਹੈਗਾ ਬੰਦਾ, ਦਾਰੂ ਪੀਂਦਾ, ਬੁਰਾ ਹਾਲ ਇਹਦਾ। ਕਲੋਨੀ ਵਿੱਚ ਕਿਸੇ ਨਾਲ ਇਹ ਮਤਲਬ ਖਲੋਂਦੇ ਕਾਬਿਲ ਨਹੀਂ ਹੈਗਾ। ਜਿੱਥੇ ਪਹਿਲਾਂ ਰਹਿੰਦਾ ਸੀ ਉੱਥੇ ਵੀ ਇਹਦਾ ਇਹੀ ਹਾਲ ਸੀ, ਪਤਾ ਲੱਗਾ ਵੀ ਮਤਲਬ ਵੀ ਉੱਥੇ ਵੀ ਇਹਦੀ ਗੁੰਡਾਗਰਦੀ ਇੰਝ ਹੀ ਚੱਲਦੀ ਸੀ।
ਪੁਲਿਸ ਅਧਿਕਾਰੀਆਂ ਕੋਲ ਪਹੁੰਚੇ ਹੋ ਜਦੋਂ ਆਪਣੀ ਰਿਕੁਐਸਟ ਲੈ ਕੇ, ਉਸ ਤੋਂ ਬਾਅਦ ਉੱਥੋਂ ਕੋਈ ਕਾਰਵਾਈ ਹੋਈ ਹੈ?
ਅਜੇ ਤੱਕ ਸਰ ਕੋਈ ਕਾਰਵਾਈ ਨਹੀਂ ਹੋਈ, ਯਾਨੀ ਕਿ ਨਾ ਕੋਈ ਸਾਡੇ ਉਹਨਾਂ ਨੇ ਕੋਈ ਪਰਚਾ ਦਰਜ ਕੀਤਾ, ਬਲਕਿ ਸਾਡੇ ਖਿਲਾਫ ਹੀ ਉਹ ਕਾਰਵਾਈ ਕਰਵਾ ਰਹੇ ਨੇ ਵੀ ਇਹਨਾਂ ਨੂੰ ਅਸੀਂ ਅੰਦਰ ਦੇਣਾ ਜਾਂ ਤਾਂ ਫੈਸਲਾ ਕਰ ਲਓ, ਇਹ ਚੀਜ਼ ਹੋ ਰਹੀ ਹੈ।
ਯਾਨੀ ਮਾਰਿਆ ਵੀ ਤੁਹਾਨੂੰ ਗਿਆ, ਕੁੱਟਿਆ ਵੀ ਤੁਹਾਨੂੰ ਗਿਆ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦਬਾਅ ਬਣਾ ਰਹੀ ਹੈ ਫੈਸਲਾ ਕਰਨ ਵਾਸਤੇ।
ਦਬਾਅ ਬਣਾ ਰਹੀ ਹੋਵੇ, ਪ- ਫੈਸਲਾ ਕਰ ਲਓ।
ਠੀਕ, ਉਸ ਮੈਡੀਕਲ ਦੀ ਰਿਪੋਰਟਾਂ ਆ ਗਈਆਂ ਸਰ ਸਾਰੀਆਂ?
ਹਾਂਜੀ, ਮੈਡੀਕਲ ਤੇ ਰਿਪੋਰਟ ਆ ਗਈ ਜਿਹਦੇ ਵਿੱਚ ਡੇਂਜਰ ਆਫ ਲਾਈਫ ਲਿਖਿਆ ਹੋਇਆ। ਮਲੋਦ ਜਿਹੜਾ ਹੈਗਾ ਅਬੂ ਬਕਰ ਡਾਕਟਰ ਹੈਗਾ, ਉਹਨਾਂ ਨੇ ਸਪੈਸ਼ਲ ਰਿਪੋਰਟ ਭੇਜੀ ਇੱਥੇ ਸਾਹਨੇਵਾਲ, ਜਿਹਦੇ ਵਿੱਚ ਉਹਨਾਂ ਨੇ ਮਤਲਬ ਲਿਖਿਆ ਹੋਇਆ, ਜਿਹੜੀ ਰਿਪੋਰਟ ਮੇਰੇ ਕੋਲ ਹੈਗੀ ਹੈ, ਵੀ ਡੇਂਜਰ ਆਫ ਲਾਈਫ ਬਣਦਾ, ਤਿੰਨ ਸੌ ਸੱਤ ਦਾ ਪਰਚਾ ਬਣਦਾ, ਜਿਹੜਾ ਅਜੇ ਤੱਕ ਇਹ ਕੁਝ ਕਰ ਨਹੀਂ ਰਹੇ ਹੈਗੇ।
ਕੋਈ ਵੀ ਪਰਚਾ, ਇਹ ਕੋਈ ਵੀ ਐਫ ਆਈ ਆਰ ਦਰਜ ਹੋਈ ਹੁਣ ਤੱਕ?
ਅਜੇ ਤੱਕ ਕੋਈ ਐਫ ਆਈ ਆਰ ਦਰਜ ਨਹੀਂ ਹੁੰਦੀ।
ਕਿੰਨੇ ਦਿਨ ਹੋ ਗਏ ਇਸ ਮਸਲੇ ਨੂੰ?
ਇਸ ਇੱਕ ਤਰੀਕ ਦਾ ਲੇਬਰ ਡੇ ਦਾ ਹੈ, ਜਿਸ ਦਿਨ ਛੁੱਟੀ ਹੋਈ ਸੀ ਲੇਬਰ ਡੇ ਦੀ।
ਯਾਨੀ ਤਕਰੀਬਨ ਸੋਲਾਂ ਦਿਨ ਹੋ ਗਏ ਆ।
ਆ ਸੋਲਾਂ ਦਿਨ ਹੋ ਗਏ ਸਰ।
ਉਸ ਤੋਂ ਬਾਅਦ ਆਈਓ ਨਾਲ ਗੱਲ ਹੋਈ, ਜਿਹੜਾ ਰਿਲੇਟਡ ਆਈਓ ਨੇ?
ਆਈਓ ਨਾਲ ਗੱਲ ਮਤਲਬ ਮੋਬਾਈਲ ਤੇ ਹੁੰਦੀ, ਮੋਬਾਈਲ ਮੇਰਾ ਚੱਕਦਾ ਨਹੀਂ। ਤਿੰਨ ਚਾਰ ਵਾਰੀ ਉਹਨੂੰ ਫੋਨ ਕੀਤਾ ਪਰ ਉਹ ਮੇਰਾ ਮੋਬਾਈਲ ਨਹੀਂ ਚੱਕਦਾ। ਉਹਦੀ ਇਹ ਚੀਜ਼ ਦੀ ਬਾਈਟ ਮੇਰੇ ਕੋਲ ਹੈਗੀ ਵੀ ਦਿੱਤੀ ਹੋਈ ਵੀ ਮੈਂ ਕਹਿੰਦਾ ਵਿਹਲਾ ਨਹੀਂ ਹੈਗਾ, ਮੈਨੂੰ ਹੋਰ ਵੀ ਕੰਮ ਹੈਗੇ ਨੇ ਬੜੇ।
ਅੱਛਾ,
ਹਾਂਜੀ,
ਠੀਕ ਹੈ।
ਸੱਟਾਂ ਸਰ ਕਿਹਨੂੰ ਨੂੰ ਲੱਗੀਆਂ?
ਸੱਟਾਂ ਮੇਰੇ ਬ੍ਰਦਰ ਨੂੰ ਲੱਗੀਆਂ ਸਰ।
ਕੀ ਕੀ ਸੱਟਾਂ ਲੱਗੀਆਂ?
ਸੱਟਾਂ ਤਿੰਨ ਜਗ੍ਹਾ ਜਬਾੜਾ ਟੁੱਟ ਗਿਆ ਸਰ, ਸਿਰ ਵਿੱਚ ਟਾਂਕੇ ਨੇ ਦੋ ਜਗ੍ਹਾ, ਪੰਦਰਾਂ ਸੋਲਾਂ ਟਾਂਕੇ ਇਹ ਲੱਗੇ ਹੋਏ ਨੇ ਜੀ। ਹੋਰ ਕੁਝ ਸੱਟਾਂ ਜਿਹੜੀਆਂ ਲੱਗੀਆਂ ਨੇ ਉਹ ਅਲੱਗ ਹੈਗੀਆਂ ਨੇ।
ਕੀ ਮੈਡੀਕਲ ਰਿਪੋਰਟ ਕੀ ਆਈ?
ਇਹ ਘਰ ਦੀ
ਹਾਂਜੀ, ਮੈਡੀਕਲ ਰਿਪੋਰਟ ਆਈ ਡੇਂਜਰ ਟੂ ਲਾਈਫ ਸਰ।
ਮੈਡੀਕਲ ਰਿਪੋਰਟ ਕੀ ਆਈ? ਓਕੇ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਸਖਤ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਕਰੇ, ਇਹਨਾਂ ਦੇ ਅਰੈਸਟ ਪਾਵੇ, ਤਿੰਨ ਸੌ ਸੱਤ ਦਾ ਪਰਚਾ ਕੀਤਾ ਜਾਵੇ ਤੇ ਇਹਨਾਂ ਨੂੰ ਮਤਲਬ ਬਾਹਰ ਜਾ ਗੁੰਡੇ ਲੈ ਕੇ ਘੁੰਮ ਰਹੇ ਨੇ, ਬੰਦੇ ਲੈ ਕੇ ਘੁੰਮ ਰਹੇ ਨੇ, ਇਹਨਾਂ ਨਾਲ ਸਾਨੂੰ ਆਪਣੀ ਜਾਨ ਤੋਂ ਖਤਰਾ ਇਹਨਾਂ ਤੋਂ, ਤੇ ਕੋਈ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਸਰ।
ਠੀਕ ਹੈ।
ਸਰ, ਇਹ ਨਾਲ ਹੀ ਗਾਰਡਨ ਕਲੋਨੀ ਨਾਮ ਦੀ ਇੱਕ ਕਲੋਨੀ ਹੈ, ਜਿੱਥੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ, ਜਿਹਦੇ ਵਿੱਚ ਕਈ ਬੰਦੇ ਇਕੱਠੇ ਹੋ ਕੇ ਉਹਦਾ ਗੇਟ ਤੋੜ ਰਹੇ ਆ, ਇੱਟਾਂ ਮਾਰ ਰਹੇ ਆ ਅੰਦਰ, ਅਹ ਬੰਦੇ ਨੂੰ ਪ- ਬਾਲਾਂ ਤੋਂ ਫੜ ਕੇ ਘੜੀਸ ਰਹੇ ਆ। ਇਹ ਕੀ ਸੀ ਮੈਟਰ ਸਾਰਾ ਸਰ?
ਇਹ ਜੀ ਮਿਤੀ ਇੱਕ ਤਰੀਕ ਨੂੰ ਸਾਨੂੰ ਇਤਲਾਹ ਮਿਲੀ ਸੀ ਕਿ ਦੋ ਧਿਰਾਂ ਦੇ ਖਿਲਾਫ ਲੜਾਈ ਹੋਈ ਆ। ਉਸ ਸੰਬੰਧੀ ਦੋਨੇ ਧਿਰਾਂ ਨੇ ਆਪਣਾ ਆਪਣਾ ਬਿਆਨ ਲਿਆ ਸੀਗਾ ਅਤੇ ਐਮ ਐਲ ਆਰ ਕਟਵਾਈ ਸੀਗੀ ਅਤੇ ਐਮ ਐਲ ਆਰ ਦੇ ਵਿੱਚ ਚਾਰ ਸੱਟਾਂ ਦੱਸੀਆਂ ਗਈਆਂ ਸੀਗੀਆਂ, ਜੋ ਕਿ ਦਵਿੰਦਰ ਸਿੰਘ ਦੇ ਲੱਗੀਆਂ ਸੀਗੀਆਂ, ਜਿਨ੍ਹਾਂ 'ਚੋਂ ਇੱਕ, ਦੋ ਅਤੇ ਚਾਰ ਸਿੰਪਲ ਸੀ ਅਤੇ ਤਿੰਨ ਗਰੀਵੀਅਸ ਸੀਗੀ ਅਤੇ ਉਸ ਗਰੀਵੀਅਸ ਜੋ ਇੰਜਰੀ ਸੀ ਉਹਦਾ ਓਪੀਨੀਅਨ ਆਉਣਾ ਬਾਕੀ ਸੀਗਾ, ਜਿਸ ਦੇ ਆਧਾਰ 'ਤੇ ਮਿਤੀ ਪੰਦਰਾਂ ਤਰੀਕ ਨੂੰ ਓਪੀਨੀਅਨ ਮਿਲਿਆ ਹੈ ਅਤੇ ਉਸ ਓਪੀਨੀਅਨ ਦੇ ਆਧਾਰ 'ਤੇ ਇਹ ਮੁਕੱਦਮਾ ਦਵਿੰਦਰ ਸਿੰਘ ਦੇ ਵੱਲੋਂ ਬਰਖਿਲਾਫ ਵਿਕਰਮਜੀਤ ਸ਼ਰਮਾ, ਵਰੁਣ ਸ਼ਰਮਾ, ਵਿਕਰਮਜੀਤ ਦੀ ਪਤਨੀ ਅਤੇ ਤਿੰਨ ਚਾਰ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਦਰਜ ਹੋਇਆ। F I R the number ਨੜਿਨਵੇਂ ਅਤੇ ਜਿਹੜੀ ਉਹ ਧਾਰਾ ਲੱਗੀਆਂ ਨੇ ਉਹ ਹੈਗੀਆਂ ਨੇ ਇੱਕ ਸੌ ਪੰਦਰਾਂ ਜਿਮਨ ਦੋ, ਇੱਕ ਸੌ ਸਤਾਰਾਂ ਜਿਮਨ ਇੱਕ, ਇੱਕ ਸੌ ਇਕਾਨਵੇਂ ਜਿਮਨ ਤਿੰਨ ਬੀ ਐਨ ਐਸ ਦੀਆਂ।
ਇਹਦੇ ਵਿੱਚ ਕੋਈ ਵਾਧਾ ਵੀ ਕੀਤਾ ਗਿਆ? ਜਿਵੇਂ ਕੇਸਾਂ ਦੀ ਬੇਅਦਬੀ ਹੈ, ਇਹਦੇ 'ਚ ਉਹ ਤੁਸੀਂ ਧਾਰਾ ਸ਼ਾਇਦ ਨਹੀਂ ਬੋਲੀ, ਇਹ ਕੀਤਾ ਜਾਏਗਾ ਜਾਂ ਕਿਵੇਂ ਹੋਏਗਾ?
ਇਹ ਜੋ ਲੜਾਈ ਹੋਈ ਹੈ, ਇਹਦੀ ਵੀਡੀਓ ਆ, ਉਹਨੂੰ ਵਾਚਿਆ ਜਾ ਰਿਹਾ ਹੈ ਅਤੇ ਜੋ ਵੀ ਵੀਡੀਓ 'ਚ ਸਾਹਮਣੇ ਆਊਗਾ ਉਹਨੂੰ ਤਰਤੀਮਾ ਬਿਆਨ ਲਿਖ ਕੇ ਉਸ ਦੇ ਵਿੱਚ ਵਾਧਾ ਜੁਰਮ ਕੀਤਾ ਜਾਊਗਾ।
ਜਿਹੜੀ ਮੈਡੀਕਲ ਦੀ ਰਿਪੋਰਟ, ਉਹਦਾ ਸੈਕਸ਼ਨ ਅੱਠ ਹੈ, ਉਹਦੇ 'ਚ ਲਿਖਿਆ ਐਂਡ ਆਫ ਡੇਂਜਰ, ਤੇ ਫਿਰ ਤਿੰਨ ਸੌ ਸੱਤ ਕਿਉਂ ਨਹੀਂ ਲੱਗੀ?
ਇਹਦੇ ਵਿੱਚ ਤਫਤੀਸ਼ ਦਾ ਵਿਸ਼ਾ ਇਹ ਅਤੇ ਇਹਨੂੰ ਦੇਖਿਆ ਜਾਊਗਾ ਅਤੇ ਉਸ ਸੰਬੰਧੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਉਹਨੂੰ ਲੈ ਅਮਲ ਵਿੱਚ ਲਿਆਂਦਾ ਜਾਊਗਾ।
ਜਸਪ੍ਰੀਤ ਜੀ, ਇਹ ਤਾਂ ਲਿਖਤ ਹੀ ਤੁਹਾਡੇ ਕੋਲ ਆਈ ਹੋਈ ਹੈ, ਰਿਪੋਰਟ ਤੁਹਾਡੇ ਕੋਲ ਹੈ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਐਂਡ ਡੇਂਜਰ danger of
ਨਹੀਂ, ਇਹ ਇਹ ਜੋ ਤੁਸੀਂ ਐਂਡ ਡੇਂਜਰ ਟੂ ਲਾਈਫ ਹੈ, ਇਹ ਮੈਟਰ ਆਫ ਤਫਤੀਸ਼ ਹੈ, ਇਹ ਪੁਲਿਸ ਦੀ ਕਾਰਵਾਈ ਦੇ ਹਿੱਸਾ ਹੈ। ਇਹ ਆਪਣੇ ਹਿਸਾਬ ਨਾਲ ਅਸੀਂ ਜੋ ਵੀ ਸਾਨੂੰ ਸਹੀ ਲੱਗਦਾ ਹੁੰਦਾ ਉਸ ਹਿਸਾਬ ਨਾਲ ਇਹਨੂੰ ਧਾਰਾ ਨੂੰ ਲੱਗ ਲਗਾਈ ਜਾਂਦੀ ਹੈ।
Jaspreet ਜੀ, ਇਹ ਤਾਂ ਮੈਡੀਕਲ ਦੇ ਬਿਹਾਫ ਤੇ ਹੋਣਾ ਚਾਹੀਦਾ ਨਾ ਸਾਰਾ ਕੁਝ।
ਹਾਂ ਸਰ, ਇਹ ਹੁੰਦਾ ਮੈਡੀਕਲ ਦੇ ਬਿਹਾਫ 'ਤੇ ਆ ਅਤੇ ਤਿੰਨ ਸੌ ਛੱਬੀ, ਜੋ ਕਿ ਮੈਂ ਅਗਰ ਪੁਰਾਣੀ ਆਈ ਪੀ ਸੀ ਦੀ ਗੱਲ ਕਰਾਂ, ਤਿੰਨ ਸੌ ਛੱਬੀ ਅਤੇ ਤਿੰਨ ਸੌ ਸੱਤ ਵਿੱਚ ਬਹੁਤ ਮਾਈਨਰ ਡਿਫਰੈਂਸ ਹੁੰਦਾ ਹੈ ਅਤੇ ਕਈ ਵਾਰ ਆਪਾਂ ਨੂੰ ਆਮ ਨਹੀਂ ਪਤਾ ਲੱਗਦਾ ਵੀ ਹਾਂ ਤਿੰਨ ਸੌ ਸੱਤ ਤਿੰਨ ਸੌ ਛੱਬੀ ਦੇ ਵਿੱਚ ਕੀ ਹੁੰਦਾ, ਤਾਂ ਕਰਕੇ ਆਪਾਂ ਉਸ ਵਿੱਚ ਨਾ ਜਾਈਏ ਤਾਂ ਮੈਂ ਨਹੀਂ ਸਮਝਦਾ ਵੀ ਹਾਂ ਉਹਦੇ ਵਿੱਚ ਜ਼ਿਆਦਾ ਫਰਕ ਪਊਗਾ, ਕਿਉਂਕਿ ਤਿੰਨ ਸੌ ਛੱਬੀ ਦੀ ਵੀ ਉਨੀ ਹੀ ਹਾਰਸ਼ ਸਜ਼ਾ ਹੈ ਜੋ ਤਿੰਨ ਸੌ ਸੱਤ ਦੀ ਹੁੰਦੀ ਆ।
ਜੀ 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 ਠੀਕ ਹੈ, ਜੇਕਰ ਇਹ ਪਾਇਆ ਜਾਂਦਾ ਹੈ ਜੁਰਮ ਤਾਂ ਫਿਰ ਵਾਧਾ ਕੀਤਾ ਜਾਏ?
ਹਾਂਜੀ ਹਾਂਜੀ, ਉਹ ਤਰਤੀਮਾ ਬਿਆਨ ਲਿਖ ਕੇ ਵਾਧਾ ਕੀਤਾ ਜਾਊਗਾ ਜੀ। ਜੋ ਵੀ ਵੀਡੀਓ ਆ, ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਧੰਨਵਾਦ, ਧੰਨਵਾਦ ਸਰ।